ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਅੱਜ ਇੱਕ ਬਹੁਤ ਵੱਡਾ ਟੌਪਿਕ ਹੈ, ਵਿਦਿਆਰਥੀ ਵੀ ਦੇਖਣ ਤੇ ਉਹਨਾਂ ਦੇ ਮਾਪੇ ਜ਼ਰੂਰ ਸੁਣਨ। ਸਾਡੇ ਨਾਲ ਜਸਮੀਤ ਭਾਟੀਆ ਜੀ ਨੇ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ ਔਰ ਲੈਂਡਮਾਰਕ ਇਮੀਗ੍ਰੇਸ਼ਨ ਨਾ ਸਿਰਫ ਪੰਜਾਬ 'ਚ ਹੈ ਬਲਕਿ ਕੈਨੇਡਾ ਦੇ ਵਿੱਚ ਵੀ ਇਹਨਾਂ ਦਾ ਆਫਿਸ ਹੈ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਹੁਣ ਤੁਸੀਂ ਕੈਨੇਡਾ ਵੀ ਜਾ ਕੇ ਆਏ ਹੋ, ਲੰਬਾ ਵਕਤ ਤੁਸੀਂ ਉੱਥੇ ਗੁਜ਼ਾਰਿਆ ਹੈ। ਬਹੁਤ ਵੱਡੀ ਗਿਣਤੀ 'ਚ ਸਾਡੇ ਵਿਦਿਆਰਥੀ ਉੱਥੇ ਪਰੇਸ਼ਾਨ ਨੇ ਔਰ ਜ਼ਿੰਮੇਵਾਰੀ ਸਾਰੀ ਕੈਨੇਡਾ ਦੀ ਸਰਕਾਰ ਤੇ ਸੁੱਟ ਦਿੱਤੀ ਜਾਂਦੀ ਹੈ ਕਿ ਕੈਨੇਡਾ ਦੇ ਵਿੱਚ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ। ਹੁਣ ਤੁਸੀਂ ਕਿਹੜੇ ਫੈਕਟਰ ਦੇਖਦੇ ਹੋ ਕਿ ਪੰਜਾਬ 'ਚੋਂ ਜਿਵੇਂ ਅੰਨ੍ਹੇਵਾਹ ਬੱਚਿਆਂ ਨੂੰ ਪ੍ਰਾਈਵੇਟ ਕਾਲਜਾਂ 'ਚ ਭੇਜਿਆ ਗਿਆ, ਬੱਚਿਆਂ ਨੇ ਆਪਣੇ ਬਾਅਦ ਦੇ ਵਿੱਚ ਉੱਥੇ ਜਾ ਕੇ college change ਕਰ ਲਏ, ਤੁਹਾਡੀ ਨਜ਼ਰ ਦੇ ਵਿੱਚ ਜ਼ਿੰਮੇਵਾਰੀ ਗਲਤ ਕਿਹਦੀ ਹੈ? ਕਿ ਸਾਡੇ ਜਿਹੜੇ ਇੱਥੇ ਬਹੁਤ ਸਾਰੇ ਕੰਸਲਟੈਂਟਸ ਨੇ, ਕਿ ਬੱਚੇ ਗਲਤ ਜਗ੍ਹਾ ਗਏ, ਸਿਆਣੇ ਕੰਸਲਟੈਂਟ ਪੰਜਾਬ 'ਚ ਨਹੀਂ ਹੈ ਜਿਹੜੇ ਬੱਚਿਆਂ ਨੂੰ ਪਹਿਲਾਂ ਹੀ ਗਾਈਡ ਕਰਨ? ਪੂਰੀ ਸੱਚਾਈ ਕੀ ਹੈ? ਕਿਉਂਕਿ ਇਸ ਵਕਤ ਬੱਚੇ ਜਿਹੜੇ ਜਾਣਾ ਚਾਹੁੰਦੇ ਨੇ ਉਹ ਕਿਹੜੇ ਕੰਸਲਟੈਂਟਸ ਕੋਲੇ ਜਾਣ ਤਾਂ ਕਿ ਘੱਟੋ ਘੱਟ ਕੈਨੇਡਾ ਜਾ ਕੇ ਉਹ ਰੁਲਣ ਨਾ?
ਸੀ ਦੇਖੋ, ਮੈਂ ਸੁਰਿੰਦਰ ਜੀ ਬੜੀ ਇੱਕ ਟਰਾਂਸਪੇਰੈਂਟ ਜਿਹੀ ਗੱਲ ਕਰਾਂਗਾ। ਮੈਂ ਜੇ ਸਾਲ 'ਚ 2,500-3,000 ਬੱਚੇ ਭੇਜਦਾ ਜਾਂ ਇਸ ਤੋਂ ਜ਼ਿਆਦਾ ਭੇਜਦਾ, ਸਾਡੇ ਕੋਲ ਜੇ ਰਿਜ਼ੈਂਟਮੈਂਟ ਕਹੀਏ, ਇੱਕ ਨਾ ਰਿਜ਼ੈਂਟਮੈਂਟ ਹੁੰਦੀ ਕੈਨੇਡਾ ਤੋਂ 5% ਵੀ ਨਹੀਂ ਹੈ। ਮਤਲਬ ਕਿ ਜਿਹੜਾ ਬੱਚਾ ਇਹ ਕਹਿੰਦਾ ਹੋਏ ਕਿ ਮੈਨੂੰ ਮਾੜੀ ਜਗ੍ਹਾ ਤੇ ਭੇਜਤਾ ਜਾਂ ਮੈਨੂੰ ਕੰਮ ਨਹੀਂ ਮਿਲਿਆ ਹੋਏ, ਜਾਂ ਫਿਰ ਮੈਨੂੰ ਕੰਮ ਜੇ ਨਹੀਂ ਮਿਲਿਆ ਤਾਂ ਇੰਨੇ ਚਿਰ 'ਚ ਕੰਮ ਮਿਲ ਗਿਆ। ਸੋ ਪਹਿਲੀ ਗੱਲ ਤਾਂ ਕੋਈ ਰਿਜ਼ੈਂਟਮੈਂਟ ਨਹੀਂ ਹੈਗੀ ਮੇਰੀ ਕਿਸੇ ਬੱਚੇ ਦੀ, ਕਿਉਂਕਿ ਅਸੀਂ ਜਦੋਂ ਬੱਚੇ ਨੂੰ ਭੇਜਿਆ ਤਾਂ ਇੱਕ ਤਾਂ ਪਹਿਲੀ ਗੱਲ, ਸਭ ਤੋਂ ਵੱਡੀ ਗੱਲ, ਸਰਕਾਰੀ ਕਾਲਜ 'ਚ ਭੇਜਿਆ। ਦੂਜੀ ਚੀਜ਼ ਆ ਜਾਂਦੀ ਹੈ ਕਿ ਬੱਚੇ ਨੂੰ ਪਤਾ ਮੈਂ ਸਰਕਾਰੀ ਕਾਲਜ 'ਚ ਪੜ੍ਹਦਾ ਪਿਆ, ਮੈਨੂੰ ਪਤਾ 3 ਸਾਲ ਦਾ work ਪਰਮਿਟ ਮਿਲਣਾ। ਤੀਸਰੀ ਚੀਜ਼, ਜਦੋਂ ਬੱਚੇ ਨੂੰ ਆਪਣੇ ਅੰਦਰ ਝਾਂਕ ਕੇ ਦੇਖਣਾ ਚਾਹੀਦਾ ਹੈ ਕਿ ਜੇ ਮੈਂ ਪੜ੍ਹਾਈ ਕੀਤੀ ਤਾਂ ਮੈਂ ਪਾਸ ਹੋਵਾਂਗਾ। ਹੁਣ ਕੁਝ ਬੱਚੇ ਸਾਡੇ ਵੀ ਭੇਜੇ ਹੋਏ ਉੱਥੇ ਫੇਲ ਹੋਏ ਹੋਣਗੇ, ਪੱਕਾ ਹੋਏ ਹੋਣਗੇ, ਕਿਉਂਕਿ ਜਿਹੜੇ ਬੱਚੇ ਬੁਰੀ ਸੰਗਤ 'ਚ ਪੈ ਜਾਣਗੇ, ਨਸ਼ੇ 'ਚ ਕਰਨ ਲੱਗ ਜਾਣਗੇ, ਸ਼ਰਾਬਾਂ ਪੀਣ ਲੱਗ ਜਾਣਗੇ, ਨਾ ਤਾਂ ਦੇਖੋ ਉਹਨਾਂ ਨੂੰ ਕੰਮ ਮਿਲਣਾ, ਨਾ ਹੀ ਉਹਨਾਂ ਦਾ ਕੋਈ ਫਿਊਚਰ ਹੈਗਾ। ਜਦੋਂ ਤੁਸੀਂ ਫੇਲ ਹੋ ਗਏ, ਕਾਲਜ ਨੇ ਵੀ ਤੁਹਾਨੂੰ ਉੱਥੋਂ ਕੱਢ ਦੇਣਾ। ਸੋ ਤੁਸੀਂ ਸੋਚੋ ਕਿ ਜਿਹੜਾ ਤੁਸੀਂ ਪੈਸਾ ਆਪਣੇ ਮਾਪਿਓ ਨੇ ਬੜਾ ਬੜਾ ਹੀ ਮਿਹਨਤ ਨਾਲ ਕਮਾਇਆ, ਤੁਸੀਂ ਉੱਥੇ ਉਹ ਖਰਾਬ ਕਰਨ ਗਏ ਹੋ। ਸੋ ਇੱਕ ਤਾਂ ਚੰਗੀ ਆਦਤਾਂ ਹੋਣੀਆਂ, ਇੱਕ ਪੋਜ਼ਿਟਿਵ ਫਰੇਮ ਆਫ ਮਾਈਂਡ ਹੋਣਾ ਬੱਚਿਆਂ ਦਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਅਸੀਂ ਆ ਜਾਂਦੇ ਹਾਂ ਕਿ ਕੌਣ, ਕੀ ਕਹਿੰਦੇ ਆ, ਕਿੱਥੇ ਆਪਾਂ ਇਲਜ਼ਾਮ ਲਾਈਏ ਕਿ ਅੱਜ ਜੋ ਕੈਨੇਡਾ ਦੇ ਅੱਜ ਹਾਲਾਤ ਬਣੇ ਹੋਏ ਆ। ਦੇਖੋ, ਇਲਜ਼ਾਮ ਤਾਂ ਆਪਾਂ ਕਿਸੇ ਤੇ ਨਹੀਂ ਲਾ ਸਕਦੇ। ਪ੍ਰੋਬਲਮ ਇਹ ਹੈ ਕਿ ਅੱਜ ਮੈਂ ਕਿਸੇ ਨਾਲ ਬੈਠਾ ਸੀ, ਉਹ ਮੈਨੂੰ ਕਹਿੰਦਾ ਕਿ ਅੱਜ ਕੱਲ੍ਹ ਆਪਾਂ ਪਿੰਡਾਂ ਵਾਲੇ ਲੋਕ ਬਹੁਤ ਸਿਆਣੇ ਹੋ ਗਏ ਆ, ਔਰ ਕੀ ਕਹਿੰਦੇ ਆ, ਪਿੰਡਾਂ ਵਾਲੇ ਬੰਦੇ ਹੁਣ ਤਾਂ ਪੁਲਿਸ ਵਾਲੇ ਤਾਂ ਪਹਿਲਾਂ ਕੋਈ ਆਉਂਦਾ ਸੀ ਤਾਂ ਆਪਾਂ ਹੱਥ ਜੋੜਦੇ ਸੀ, ਹੁਣ ਤਾਂ ਡੀਐਸਪੀ ਵੀ ਆ ਜੇ ਆਪਾਂ ਉਹਦੀ ਵੀ ਪੂਰੀ ਕਲਾਸ ਲਾ ਦਈਦੀ ਹੈ। ਉਹਨੂੰ ਪੁੱਛੀਦਾ ਕਿ ਬਈ ਤੂੰ ਹਾਂ ਸਾਡੇ ਕੋਲ ਕੀ ਕਰਨ ਆਇਆ, ਕਿਉਂ ਇਹ ਮੁੱਦਾ ਹੈਗਾ ਸੀ, ਤੂੰ ਇਹਦਾ ਸੋਲਿਊਸ਼ਨ ਕਿਉਂ ਨਹੀਂ ਕਰ ਰਿਹਾ? ਮੇਰਾ ਇੱਕੋ ਹੀ ਸਵਾਲ ਸੀ ਉਹਨੂੰ ਕਿ ਪਿੰਡ ਵਾਲਿਆਂ ਨੂੰ ਇਹ ਪੈਕੇਜ ਸਿਸਟਮ ਦਾ ਨਹੀਂ ਸਮਝ ਆਇਆ, ਬਹੁਤ ਸਮਝਦਾਰ ਹੋ ਗਏ, ਪਰ ਆ ਪੈਕੇਜ ਸਿਸਟਮ ਦਾ ਕਿਉਂ ਨਹੀਂ ਸਮਝ ਆ ਰਿਹਾ? ਸੋ ਤੁਸੀਂ ਸਮਝੋ ਪਿੰਡਾਂ ਵਾਲਿਓ, ਤੁਸੀਂ ਜਾਗੋ ਕਿ ਜਿਹੜਾ ਇਹ ਪੈਕੇਜ ਸਿਸਟਮ ਹੈ ਇਹ ਬਰਬਾਦੀ ਹੈ ਪੈਸੇ ਦੀ ਤੁਹਾਡੇ।
ਇਹ ਤੁਹਾਡੇ ਪੈਸੇ ਦੀ ਬਰਬਾਦੀ ਹੈ। ਤੁਸੀਂ ਡਰਦੇ ਹੋ ਕਿ ਮੇਰਾ visa ਰਿਫਿਊਜ਼ ਨਾ ਹੋ ਜਾਏ, ਮੇਰੇ ਪੈਸੇ ਨਾ ਖਰਾਬ ਹੋ ਜਾਣ। ਜੇ visa ਰਿਫਿਊਜ਼ ਹੋ ਜਾਊਗਾ ਤਾਂ ਮੇਰੇ ਹਿਸਾਬ ਨਾਲ ਲੱਖ ਰੁਪਇਆ, 1.25 ਲੱਖ ਰੁਪਈਆ ਕਿਤੇ ਨੁਕਸਾਨ ਹੁੰਦਾ ਹੈ, ਕਈ ਵਾਰੀ 50,000 ਵੀ ਹੁੰਦਾ, ਕਿਉਂਕਿ ਐਮਬੈਸੀ ਫੀਸ, ਇਹ ਉਹ ਖਰਚੇ ਪਾ ਕੇ। ਪਰ ਜਦੋਂ visa ਲੱਗ ਜਾਂਦਾ ਔਰ ਜਦੋਂ ਆਪਾਂ ਪੈਕੇਜ ਸਿਸਟਮ ਚ ਲਾਉਂਦੇ ਆ, ਤਾਂ ਮੇਰੇ ਹਿਸਾਬ ਨਾਲ ਤੁਹਾਡਾ 20-25 ਲੱਖ ਰੁਪਏ ਦਾ ਨੁਕਸਾਨ ਹੋ ਜਾਂਦਾ, ਕਿਉਂਕਿ ਜਿਹੜੇ ਪੈਕੇਜ ਸਿਸਟਮ 'ਚ ਗਏ, ਪਹਿਲੀ ਗੱਲ ਤਾਂ ਇੱਥੇ 12 ਲੱਖ, 15 ਲੱਖ ਕਿਸੇ ਨੂੰ ਕੋਈ ਐਕਸ ਅਮਾਉਂਟ ਦੇ ਕੇ ਗਏ, GIC ਤੁਸੀਂ ਜਮ੍ਹਾਂ ਕਰਾਈ ਹੋਈ ਸੀ, ਉਹ 12 ਲੱਖ, 15 ਲੱਖ 'ਚ ਪ੍ਰਾਈਵੇਟ ਕਾਲਜ ਦੀ ਫੀਸ ਪਤਾ ਨਹੀਂ ਕਿੰਨੀ ਸੀ, ਕਿੰਨੀ ਨਹੀਂ ਸੀ, ਜਾਂ ਲੱਖਾਂ ਰੁਪਈਆ ਤੁਹਾਡੀ ਏਜੰਟ ਦੀ ਜੇਬ 'ਚ ਗਿਆ। ਉਸ ਤੋਂ ਬਾਅਦ ਜੇ ਉਹ 12 ਲੱਖ ਸਰਕਾਰੀ ਕਾਲਜ ਦੀ ਫੀਸ 'ਚ ਗਿਆ ਹੁੰਦਾ ਤਾਂ ਤੁਹਾਨੂੰ ਉੱਥੇ ਜਾ ਕੇ college change ਨਹੀਂ ਕਰਨਾ ਪੈਣਾ। ਤੁਹਾਨੂੰ ਉੱਥੇ ਜਾ ਕੇ ਪਤਾ ਲੱਗ ਗਿਆ ਕਿ ਯਾਰ ਮੈਂ ਤਾਂ ਗਲਤ ਪਾਸੇ ਆ ਗਿਆ, ਮੈਂ visa ਤਾਂ ਲੈ ਲਿਆ, ਪਰ ਕੀ ਤੁਹਾਡਾ ਏਜੰਟ ਤੁਹਾਨੂੰ ਉਹ 12 ਲੱਖ 'ਚ ਸਰਕਾਰੀ ਕਾਲਜ ਦਵਾਏਗਾ? ਨਹੀਂ, ਕਿਉਂਕਿ ਤੁਹਾਡੇ ਨਾਲ ਪੇਪਰ ਸਾਈਨਡ ਸੀ। ਕੀ ਤੁਹਾਡਾ ਕਾਲਜ, ਜਿਹੜੇ ਪ੍ਰਾਈਵੇਟ ਕਾਲਜ 'ਚ ਗਏ, ਉਹਨੇ ਤੁਹਾਡੀ ਫੀਸ ਮੋੜੀ? ਨਹੀਂ, ਕਿਉਂਕਿ ਉਹ ਏਜੰਟ ਨੇ ਤੁਹਾਨੂੰ ਰਸੀਦ ਤੱਕ ਨਹੀਂ ਦਿੱਤੀ ਤੇ ਫੀਸ ਕਿੱਥੋਂ ਮੋੜਨੀ ਸੀ? ਫੀਸ ਵੀ ਨਹੀਂ ਮੋੜੀ। ਉਹ ਉੱਥੇ ਜਾ ਕੇ ਕਾਗਜ਼ ਪੱਤਰ ਮੰਗਦੇ ਆ ਕਾਲਜ ਵਾਲੇ, ਤੁਹਾਡੇ ਕੋਲ ਕਾਗਜ਼ ਪੱਤਰ ਹੁੰਦੇ ਨਹੀਂ, ਉਹ ਕਹਿੰਦੇ ਜਾਓ ਫਿਰ। ਤੁਹਾਡਾ 12 ਲੱਖ ਰੁਪਈਆ ਉਹ ਖੂਹ ਖੇਤੇ ਚਲਾ ਗਿਆ। ਉਸ ਤੋਂ ਬਾਅਦ ਤੁਸੀਂ ਸਰਕਾਰੀ ਕਾਲਜ 'ਚ ਐਡਮਿਸ਼ਨ ਲਈ, ਉੱਥੇ ਫੇਰ 10 ਤੋਂ 12 ਲੱਖ ਭਰਿਆ
ਜੀ,
ਫੇਰ ਅਸੀਂ 10 ਤੋਂ 12 ਲੱਖ ਭਰਿਆ। ਸੋ ਬੱਚਾ ਹਰਾਸ ਹੋ ਗਿਆ, ਬੱਚੇ ਨੂੰ ਲੱਗਿਆ ਕਿ ਇਹ ਤਾਂ ਮੇਰੇ ਨਾਲ ਬਹੁਤ ਹੀ ਮਾੜੀ ਹੋਈ, ਬਹੁਤ ਮਾੜੀ ਹੋਈ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਜਾਗੀਏ ਕਿ ਆ ਜੋ ਸਾਡੇ ਨਾਲ ਹੋ ਰਿਹਾ ਹੈ ਪੈਕੇਜ ਸਿਸਟਮ 'ਚ, ਚਾਹੇ ਉਹ ਯੂਕੇ 'ਚ ਹੋ ਰਿਹਾ। ਹੁਣ ਜਰਮਨੀ ਮੈਂ 8-9 ਸਾਲਾਂ ਤੋਂ ਕਰਦਾ ਆ ਰਿਹਾ, ਜਰਮਨੀ 'ਚ ਵੀ ਮੈਂ ਸੁਣਨ 'ਚ ਆਇਆ ਕਿ ਪੈਕੇਜ ਸਿਸਟਮ ਚੱਲ ਪਿਆ। ਆਪਾਂ ਹਰ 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 ਗਲਤ ਤਰੀਕੇ ਦਾ ਲੂਪ ਹੋਲ ਕੱਢ ਲਈਦਾ। ਸੋ ਜਰਮਨੀ 'ਚ ਵੀ ਸੁਣਨ 'ਚ ਆ ਰਿਹਾ। ਸੋ ਦੇਖੋ, ਜਿਨ੍ਹਾਂ ਨੇ ਨਹੀਂ ਪੜ੍ਹਨਾ ਨਾ, ਉਹ ਸਟੱਡੀ visa ਕਿਉਂ ਲੈ ਕੇ ਜਾ ਰਹੇ ਹੋ? ਤੁਸੀਂ ਤਾਂ ਵਿਜ਼ਿਟਰ ਤੇ ਚਲੇ ਜਾਓ। ਕਿਉਂ ਤੁਸੀਂ ਆਪਣੇ ਲੱਖਾਂ ਰੁਪਈਏ ਬਰਬਾਦ ਕਰ ਰਹੇ ਹੋ? ਵਿਜ਼ਿਟਰ ਤੇ visa ਲੱਗ ਗਿਆ, ਨਾ ਫੀਸ ਦੇਣ ਦੀ ਲੋੜ ਹੈ, ਨਾ ਕੁਛ ਹੈ, ਕਿਉਂਕਿ ਐਜ਼ ਸੱਚ ਤੁਸੀਂ ਜੇ ਸਟੱਡੀ ਤੇ ਵੀ ਜਾਂਦੇ ਹੋ ਤਾਂ ਤੁਸੀਂ ਤਾਂ ਇਲੀਗਲੀ ਹੋ ਜਾਣਾ, ਤੁਹਾਨੂੰ ਵਰਕ ਸਟੇਟਸ ਤਾਂ ਮਿਲਣਾ ਨਹੀਂ, ਕੋਈ ਪੋਸਟ ਗ੍ਰੈਜੂਏਟ work ਪਰਮਿਟ ਤਾਂ ਮਿਲਣਾ ਨਹੀਂ ਫਿਊਚਰ 'ਚ। ਸੋ ਜਿਨ੍ਹਾਂ ਦੀ ਸੋਚ ਇਹ ਹੈ ਕਿ ਅਸੀਂ ਉੱਥੇ ਜਾ ਕੇ ਪੜ੍ਹਨਾ ਨਹੀਂ ਹੈ, ਉਹਨਾਂ ਨੂੰ ਤਾਂ ਮੈਂ ਇਹੀ ਐਡਵਾਈਸ ਕਰਾਂਗਾ ਕਿ ਵਿਜ਼ਿਟਰ visa ਅਪਲਾਈ ਕਰੋ। 20,000 ਰੁਪਏ ਸਾਡੀ ਫੀਸ ਹੈ, ਵਿਜ਼ਿਟਰ visa ਅਪਲਾਈ ਕਰੋ, ਜਾਓ ਉੱਥੇ, ਤੁਹਾਨੂੰ ਚੰਗਾ ਲੱਗਦਾ ਰਹੋ, ਨਹੀਂ ਤਾਂ ਵਾਪਸ ਆ ਜਾਓ। ਕਿਉਂ ਆਪਾਂ ਲੱਖਾਂ ਰੁਪਈਏ ਖਰਾਬ ਕਰੀਏ ਪੇਰੈਂਟਸ ਦੇ? ਸੋ ਜਿਹੜਾ ਬੱਚਾ ਤਾਂ ਇਹ ਸੋਚ ਕੇ ਗਿਆ, ਹੁਣ ਕਾਫੀ ਬੱਚੇ ਤਾਂ ਦੇ ਸਕਦੇ ਸੀ 12 ਲੱਖ, ਉਹਨਾਂ ਦੇ ਘਰਦਿਆਂ ਨੇ ਤਾਂ ਉਹਨਾਂ ਨੂੰ ਉੱਥੋਂ ਕੱਢ ਕੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਤਾਂ ਇਹ 12 ਲੱਖ ਗਿਆ। ਜਦੋਂ ਏਜੰਟ ਹੋ ਗਏ, ਏਜੰਟ ਕਹਿੰਦਾ ਮੈਂ ਤਾਂ ਕੁਝ ਕਰਦਾ ਨਹੀਂ, ਉਹਨਾਂ ਨੇ ਸਰਕਾਰੀ ਕਾਲਜ 'ਚ ਐਡਮਿਸ਼ਨ ਕਰਾਤੀ। ਪਰ ਇਹਦੇ ਚੋਂ 50% ਬੱਚਾ ਇਦਾਂ ਦਾ ਵੀ ਸੀ ਜਿਹੜਾ ਇਹ ਸੋਚ ਕੇ ਗਿਆ ਸੀ ਕਿ ਮੇਰੇ ਨਾਲ ਪਤਾ ਨਹੀਂ ਕੀ ਹੋ ਜਾਊਗਾ ਉੱਥੇ ਪਹੁੰਚ ਕੇ, ਉਹਨੇ ਪੜ੍ਹਾਈ ਨਹੀਂ ਕੀਤੀ, ਉਹਨੇ ਕੰਮ ਕਰਨਾ ਸ਼ੁਰੂ ਕਰਤਾ ਫੁੱਲ ਟਾਈਮ।
ਜਦੋਂ ਫੁੱਲ ਟਾਈਮ ਕੰਮ ਕਰਨਾ ਸ਼ੁਰੂ ਕਰਤਾ, ਲੱਗਿਆ ਯਾਰ ਪੈਸੇ ਬਹੁਤ ਬਣ ਰਹੇ ਆ, ਆਪਾਂ ਕੀ ਕਰਨਾ ਪੜ੍ਹ ਪੁੜ੍ਹ ਕੇ, ਪੈਸੇ ਇਦਾਂ ਹੀ ਬੜੇ ਬਣਨ ਲੱਗ ਗਏ। ਇਦਾਂ ਦੇ ਬੱਚੇ ਵੀ ਜਾਣਦੇ ਜਿਹੜੇ 8-8 ਹਜ਼ਾਰ ਡਾਲਰ ਮਹੀਨੇ ਦਾ ਕਮਾਉਣ ਲੱਗ ਗਏ। ਕਮਾਏ ਬੱਚਿਆਂ ਨੇ ਕਮਾਏ, ਅੱਜ ਦੀ ਡੇਟ ਦੀ ਗੱਲ ਨਹੀਂ ਕਰ ਰਿਹਾ, ਬੱਚਿਆਂ ਨੇ ਬਹੁਤ ਪੈਸੇ ਕਮਾਏ। ਜਦੋਂ ਉਹਨਾਂ ਨੇ ਪੈਸੇ ਕਮਾਏ, ਉਹਨਾਂ ਨੇ ਕਿਹਾ ਯਾਰ ਵਕੀਲ ਨੂੰ ਪੈਸੇ ਦੇਵਾਂਗੇ ਆਪਾਂ, ਆਪਾਂ ਕਿਸੇ ਵੀ ਤਰੀਕੇ ਵੀ ਹੋ ਜਾਵਾਂਗੇ ਸੈਟਲ। ਸੋ ਉਹਨਾਂ ਨੇ ਇਹ ਰਸਤਾ ਅਪਣਾਇਆ। ਸੋ ਉਹਦੇ ਨਾਲ ਕੀ ਹੋਇਆ, ਜਦੋਂ ਫੁੱਲ ਟਾਈਮ ਬੱਚਿਆਂ ਨੇ ਕੰਮ ਕਰਨਾ ਸ਼ੁਰੂ ਕੀਤਾ, ਜਿਹੜੇ ਆਪਣੇ ਬੱਚੇ ਸਟੂਡੈਂਟ visa ਤੇ ਗਏ ਸੀ, ਜਦੋਂ ਉਹਨਾਂ ਨੂੰ ਪਾਰਟ ਟਾਈਮ ਨੌਕਰੀਆਂ ਨਹੀਂ ਮਿਲੀਆਂ ਤਾਂ ਉਹਨਾਂ ਨੂੰ ਲੱਗਿਆ ਕਿ ਯਾਰ ਇਹ ਤਾਂ ਔਖਾ ਹੀ ਬੜਾ ਹੋ ਗਿਆ। ਉਹਨਾਂ ਨੂੰ 2 ਮਹੀਨੇ, 3 ਮਹੀਨੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ ਤਾਂ ਉਹਨਾਂ ਨੂੰ ਔਖਾ ਲੱਗਣ ਲੱਗ ਗਿਆ। ਸੋ ਮੈਨੂੰ ਲੱਗਦਾ ਕਿ ਓਵਰਆਲ ਇਹਦੇ ਵਿੱਚ ਸਾਰੇ ਹੀ ਦੋਸ਼ੀ ਆ, ਕੰਸਲਟੈਂਟ ਵੀ ਦੋਸ਼ੀ ਹੈ, ਪੇਰੈਂਟਸ ਵੀ ਦੋਸ਼ੀ ਹੈ, ਜਿਹੜੇ ਰਿਸਰਚ ਨਹੀਂ ਕਰਦੇ ਕਿ ਉੱਥੇ ਜਾ ਕੇ ਸਾਡੇ ਨਾਲ ਹੋਣਾ ਕੀ ਹੈ। ਸੋ ਤੁਸੀਂ ਜਦੋਂ ਹੁਣ ਜਰਮਨੀ ਜਾ ਰਹੇ ਹੋ ਜਾਂ ਤੁਸੀਂ ਕਿਸੇ ਵੀ ਕੰਟਰੀ ਜਾ ਰਹੇ ਹੋ, ਤੁਸੀਂ ਇਹ ਸੋਚ ਕੇ ਜਾਓ ਕਿ ਸਾਡੀ ਸ਼ਾਰਟ ਟਰਮ ਅਪਰੋਚ ਹੈ ਬੜੀ, ਕਿ ਆਪਾਂ ਸਿਰਫ 2 ਸਾਲ ਪੜ੍ਹਾਈ ਕਰਨੀ ਹੈ, ਉਸ ਤੋਂ ਬਾਅਦ ਵਾਪਸ ਆਣਾ ਇੰਡੀਆ, ਜਾਂ ਅਸੀਂ 3 ਸਾਲ ਲਈ ਚੱਲੇ ਹਾਂ ਜਰਮਨੀ ਜਾਂ ਕਿਤੇ ਵੀ ਚੱਲੇ, ਕਿਤੇ ਦਾ ਵੀ ਪੈਕੇਜ ਕਰ ਰਹੇ ਹਾਂ ਕਿ ਅਸੀਂ ਉੱਥੇ ਪੜ੍ਹਨ ਨਹੀਂ ਚੱਲੇ, ਅਸੀਂ ਇਹ ਸੋਚ ਕੇ ਨਹੀਂ ਚੱਲੇ ਕਿ ਸਾਰੀ ਜ਼ਿੰਦਗੀ ਸੈਟਲ ਹੋਣਾ। ਸੋ ਸਟੂਡੈਂਟਸ, ਮੇਰੀ ਪੇਰੈਂਟਸ, ਜਿਹੜੇ ਵੀ ਆਪਾਂ ਪਿੰਡਾਂ 'ਚ ਵੀ ਰਹਿੰਦੇ ਆ, ਮੈਨੂੰ ਲੱਗਦਾ ਜਾਗਰੂਕਤਾ ਬਹੁਤ ਹੋ ਚੁੱਕੀ ਹੈ ਔਰ ਅਸੀਂ ਸਾਰੇ YouTube ਸਾਰਾ ਦਿਨ ਦੇਖਦੇ ਰਹਿੰਦੇ ਆ, ਤਾਂ ਜ਼ਰੂਰ ਦੇਖੋ, ਤੁਹਾਨੂੰ ਪਤਾ ਲੱਗਣਾ ਚਾਹੀਦਾ। ਮੈਨੂੰ ਲੱਗਦਾ ਜ਼ਿਆਦਾ ਇਸ ਟਾਈਮ ਤੇ ਆਪਾਂ ਕਹਿੰਦੇ ਆ ਆਨਲਾਈਨ ਦਾ ਜ਼ਮਾਨਾ ਹੋ ਗਿਆ, ਆਨਲਾਈਨ ਅਪਲਾਈ ਕਰ ਦਿਓ। ਮੈਂ ਕਹਿੰਦਾ ਬਿਲਕੁਲ ਆਨਲਾਈਨ ਅਪਲਾਈ ਨਾ ਕਰੋ, ਦਫ਼ਤਰ ਦਾ ਜਾ ਕੇ ਦੇਖੋ ਕਿਸੇ ਦਾ ਕਿੱਥੇ ਦਫ਼ਤਰ ਹੈ, ਕਿੰਨੇ ਪੁਰਾਣੇ ਬੈਠੇ ਆ, visa ਲਵਾਇਆ ਨਹੀਂ ਲਵਾਇਆ। ਫੋਨ ਤੇ ਹੀ ਅਪਲਾਈ ਕਰ ਦੋਗੇ, ਕੀ ਹੋਣਾ ਤੁਹਾਡੇ ਨਾਲ ਕੀ ਨਹੀਂ ਹੋਣਾ ਕੁਝ ਪਤਾ ਹੀ ਨਹੀਂ। ਦੂਜੀ ਚੀਜ਼ ਹੈ, ਜਦੋਂ ਤੁਸੀਂ ਆਪਣੇ ਲੋਕਲ ਸ਼ਹਿਰ 'ਚ ਅਪਲਾਈ ਕਰਦੇ ਪਏ ਹੋ ਤਾਂ ਤੁਹਾਨੂੰ ਇਹ ਜ਼ਰੂਰ ਹੁੰਦਾ ਕਿ ਮੈਂ ਨੇੜੇ ਅਪਲਾਈ ਕਰਤਾ, ਪਰ ਜਿਹੜਾ ਨੇੜੇ ਅਪਲਾਈ ਕਰਦੇ ਹੋ, ਤੁਸੀਂ Canada ਜਾਣਾ, ਬੜੀ ਦੂਰ ਜਾਣਾ ਹੈ, ਸਫ਼ਰ ਬੜਾ ਲੰਬਾ ਹੈ ਔਰ ਸਾਰੀ ਜ਼ਿੰਦਗੀ ਦੀ ਤਿਆਰੀ ਕਰ ਰਹੇ ਹਾਂ ਅਸੀਂ, ਅੱਜ ਦੀ ਤਿਆਰੀ ਨਹੀਂ ਕਰ ਰਹੇ। ਜਦੋਂ ਆਪਾਂ ਸਾਰੀ ਜ਼ਿੰਦਗੀ ਦੀ ਤਿਆਰੀ ਕਰ ਰਹੇ ਹਾਂ, ਫਿਰ ਅੱਜ ਅਸੀਂ ਚੰਗੇ ਦਫ਼ਤਰ 'ਚ ਜਾਣ ਤੋਂ ਕਿਉਂ ਕਤਰਾਉਂਦੇ ਹਾਂ? ਸੋ ਕੋਸ਼ਿਸ਼ ਕਰੋ ਜ਼ਿਆਦਾ, ਮੈਨੂੰ ਲੱਗਦਾ 10 ਕੁ ਕੰਪਨੀਆਂ ਹੋਣਗੀਆਂ ਜਿਹੜੀਆਂ ਪੰਜਾਬ 'ਚ ਸਹੀ ਤਰੀਕੇ ਕੰਮ ਕਰਦੀਆਂ, 10 ਤੋਂ 15 ਕੰਪਨੀਆਂ, ਤੁਸੀਂ ਜ਼ਰੂਰ ਵਿਜ਼ਿਟ ਕਰੋ, ਸੋਚੋ। ਕੋਈ ਪੈਸਾ ਨਹੀਂ ਹੈ ਸਾਡਾ, ਨਾ ਸਲਾਹ ਦੇਣ ਦਾ ਪੈਸਾ ਹੈ, ਨਾ ਸਟੂਡੈਂਟ visa ਦਿਵਾਉਣ ਦਾ ਪੈਸਾ ਹੈ, ਕੋਈ ਪੈਸਾ ਨਹੀਂ ਹੈ। ਸੋ ਕੋਈ ਕਹਿੰਦੇ ਜੋ ਤੁਸੀਂ ਤੁਹਾਡਾ ਸਟੈਪ ਵਾਈਜ਼ ਪ੍ਰੋਸੀਜਰ ਕੀਤਾ ਜਾਏਗਾ, ਪੈਕੇਜ 'ਚ ਨਾ ਅਪਲਾਈ ਕਰੋ, ਕਿਉਂਕਿ ਅਲਟੀਮੇਟਲੀ ਨੁਕਸਾਨ ਸਟੂਡੈਂਟ ਤੇ ਸਟੂਡੈਂਟ ਦੇ ਘਰਦਿਆਂ ਦਾ।
ਬਿਲਕੁਲ, ਜਿੰਨੇ ਪੈਕੇਜ ਵਾਲੇ ਸੀ ਇਹਨਾਂ ਕਰਕੇ ਉੱਥੇ ਬਹੁਤ ਵੱਡਾ ਨੁਕਸਾਨ ਹੋਇਆ। ਸੋ ਇਹ ਤਾਂ ਹੁਣ ਜਿਹੜੀਆਂ ਗੱਲਾਂ ਨੇ ਜੱਗ ਜ਼ਾਹਰ ਹੋ ਰਹੀਆਂ ਨੇ। ਸੋ ਜਸਮੀਤ ਜੀ, ਅਸੀਂ ਇਹ ਮੰਨੀਏ ਵੀ ਜਿਹੜੇ ਬੱਚੇ ਤੁਸੀਂ ਵੀ ਸਰਕਾਰੀ ਕਾਲਜਾਂ 'ਚ ਭੇਜੇ, ਜਿਹੜੇ ਪੜ੍ਹ ਰਹੇ ਨੇ ਰੈਗੂਲਰ, ਉਹ ਸੇਫ ਨੇ?
ਬਿਲਕੁਲ, ਜਿਨ੍ਹਾਂ ਨੇ ਆਪਣੇ ਵਧੀਆ ਕੋਰਸਿਸ ਲਏ, ਜਿਹਨੇ ਰੈਗੂਲਰ ਪੜ੍ਹ ਰਹੇ ਨੇ ਸੀ। ਦੇਖੋ, 5 ਸਾਲ ਦਾ ਸਮਾਂ ਨਾ ਸਰ ਬਹੁਤ ਲੰਬਾ ਹੁੰਦਾ, 2 ਸਾਲ ਦਾ ਸਟੱਡੀ visa, 3 ਸਾਲ ਦਾ ਪੋਸਟ ਗ੍ਰੈਜੂਏਟ work ਪਰਮਿਟ। ਸੋ ਜੇ ਤੁਸੀਂ ਇੱਕ ਇੰਟੈਲੀਜੈਂਟ ਸਟੂਡੈਂਟ ਹੋ ਨਾ, ਤੁਸੀਂ 5 ਸਾਲ ਦੇ ਅੰਦਰ ਕੁਝ ਵੀ ਕਰ ਸਕਦੇ ਹੋ। 5 ਸਾਲ ਦਾ ਸਮਾਂ ਬਹੁਤ ਲੰਬਾ ਹੁੰਦਾ, ਬਹੁਤ ਲੰਬਾ। ਸੋ 5 ਸਾਲ ਦੇ ਅੰਦਰ ਤੁਹਾਨੂੰ ਪੂਰਾ ਸਿਸਟਮ ਸਮਝ ਆ ਜਾਂਦਾ, 5 ਸਾਲ ਦੇ ਅੰਦਰ ਤੁਹਾਨੂੰ ਰਹਿਣਾ ਸਹਿਣਾ ਸਮਝ ਆ ਜਾਂਦਾ। ਸੋ ਜੇ ਤੁਹਾਨੂੰ ਸਮਝ ਆ ਗਿਆ ਤਾਂ ਬਿਲਕੁਲ ਤੁਸੀਂ ਆਪਣੀ ਅਗਲੀ ਜ਼ਿੰਦਗੀ ਸੌਰਟ ਆਊਟ ਕਰ ਸਕਦੇ ਹੋ। ਸਮਾਂ ਪਤਾ ਉਦੋਂ ਫਸ ਜਾਂਦਾ ਬੱਚਾ, ਪਹਿਲੀ ਗੱਲ ਤਾਂ ਉਹਨੂੰ ਫਿਕਰ, ਜਿਹੜੇ ਬੱਚੇ ਫੇਲ ਹੋ ਜਾਂਦੇ ਆ, ਗਲਤ ਸੰਗਤ ਚ ਪੈ ਕੇ ਬਹੁਤ ਬੱਚੇ ਆ ਸਰ ਇਦਾਂ ਦੇ ਜਿਹੜੇ ਫੇਲ ਹੋ ਜਾਂਦੇ, ਜਿਹੜੇ ਪੜ੍ਹਾਈ ਨਹੀਂ ਕਰਦੇ, ਕਾਲਜ ਨਹੀਂ ਜਾਂਦੇ, ਫੇਲ ਹੋ ਜਾਂਦੇ ਆ, ਨਸ਼ਿਆਂ 'ਚ ਪੈ ਜਾਂਦੇ ਆ, ਗਲਤ ਸੰਗਤ 'ਚ ਪੈ ਜਾਂਦੇ ਆ। ਮੈਂ ਕਹਾਂਗਾ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਨਾ ਭੇਜੋ। ਮੈਂ ਪਹਿਲਾ ਕੰਸਲਟੈਂਟ ਹੋਵਾਂਗਾ ਜਿਹੜਾ ਇਹ ਚੀਜ਼ ਕਹਾਂਗਾ, ਨਾ ਭੇਜੋ ਜੇ ਤੁਹਾਨੂੰ ਲੱਗਦਾ ਹੈ ਕਿ ਉੱਥੇ ਤੁਹਾਡਾ ਬੱਚਾ ਜਾ ਕੇ ਗਲਤ ਰਾਹ ਤੇ ਪੈ ਸਕਦਾ ਹੈ, ਕਿਉਂਕਿ ਇਹ ਇੱਕ ਸੱਚਾਈ ਹੈ। ਉਹਨੂੰ ਫਰੀਡਮ ਮਿਲਦੀ ਬੱਚੇ ਨੂੰ ਤਾਂ ਬੱਚਾ ਗਲਤ ਰਾਹ ਚੂਜ਼ ਕਰ ਲੈਂਦਾ। ਉਹਨੂੰ ਇਹ ਜ਼ਰੂਰ ਕਹਿ ਕੇ ਭੇਜੋ ਕਿ ਬੇਟਾ, ਸਹੀ ਢੰਗ ਨਾਲ ਤੂੰ ਉੱਥੇ ਰਹਿਣਾ ਹੈ, ਸਹੀ ਤਰੀਕੇ ਚੱਲਣਾ ਹੈ। ਬੜੇ ਔਖੇ ਅਸੀਂ ਪੈਸੇ ਕਮਾਏ ਆ। ਤੁਹਾਡੇ ਕੋਲ ਪੈਸੇ ਜ਼ਿਆਦਾ ਵੀ ਹੋਣਗੇ ਤਾਂ ਵੀ ਆਪਾਂ ਉਹਨੂੰ ਇਹ ਨਹੀਂ ਕਹਿਣਾ ਕਿ ਸਾਡੇ ਕੋਲ ਪੈਸੇ ਜ਼ਿਆਦਾ, ਕਿਉਂਕਿ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਸਾਡੇ ਕੋਲ ਪੈਸੇ ਬਹੁਤ ਹੈ, ਤੂੰ ਉੱਥੇ ਜੋ ਮਰਜ਼ੀ ਕਰ, ਫਿਰ ਉਹ ਗਲਤ ਰਾਹ ਫੜ ਲੈਂਦਾ। ਸੋ ਬੱਚੇ ਆਪਣੀ ਜਿਹੜੀ ਇੱਕ ਕੀ ਕਹਿੰਦੇ ਆ ਰਿਸਪੌਂਸਿਬਿਲਟੀ ਨੂੰ ਸਮਝੋ। ਜੇ ਤੁਸੀਂ ਕਿਸੇ ਵੀ ਕੰਟਰੀ ਜਾ ਰਹੇ ਹੋ, ਇਹ ਸਿਰਫ ਕੈਨੇਡਾ ਲਈ ਨਹੀਂ ਹੈਗਾ, ਮੈਂ ਇਹ ਤਾਂ ਕਹਾਂਗਾ ਕਿ ਸਾਰੇ ਕੰਟਰੀਆਂ 'ਚ ਸੇਮ ਸਿਚੁਏਸ਼ਨ ਹੈ। ਥੋੜਾ ਜਿਹਾ ਉੱਪਰ ਨੀਚੇ ਹੋ ਸਕਦਾ ਹੈ, ਪਰ ਜਿਹੜੀ ਸਿਚੁਏਸ਼ਨ ਹੈ ਨਾ, ਸਾਰੇ ਕੰਟਰੀਆਂ 'ਚ ਸੇਮ ਹੈ। ਅੱਜ ਅਸੀਂ ਕਹਿੰਦੇ ਹਾਂ ਕੈਨੇਡਾ ਨਹੀਂ ਜਾਣਾ ਤੇ ਕਿਸੇ ਹੋਰ ਮੁਲਕ ਵੀ ਜਾਵਾਂਗੇ, ਸਿਚੁਏਸ਼ਨ ਬਿਲਕੁਲ ਸੇਮ ਹੈ। ਏਅਰਪੋਰਟ ਤੋਂ ਉਤਰਦੇ ਹਾਂ, ਕਿਤੇ ਵੀ ਨੌਕਰੀ ਨਹੀਂ ਮਿਲਦੀ, ਨਾ ਹੀ ਮਿਲਣੀ ਹੈ। ਜੇ ਆਪਾਂ ਇਹ ਸੋਚਣ ਜਾ ਰਹੇ ਹਾਂ ਕਿ ਏਅਰਪੋਰਟ ਤੋਂ ਉਤਰਦੇ ਮੈਨੂੰ ਨੌਕਰੀ ਮਿਲ ਜੂਗੀ, ਤਾਂ ਤੁਸੀਂ ਇੱਥੋਂ ਬੱਸ ਫੜੋ ਲੁਧਿਆਣੇ ਤੋਂ ਔਰ ਲੁਧਿਆਣੇ ਤੋਂ ਜਾਓ ਦਿੱਲੀ, ਤਾਂ ਦਿੱਲੀ ਦੇਖ ਲਓ ਚੈੱਕ ਕਰਕੇ ਕਿ ਨੌਕਰੀ ਕਿੰਨੇ ਦਿਨ 'ਚ ਮਿਲਦੀ ਹੈ।
ਬਿਲਕੁਲ ਠੀਕ ਹੈ। ਸੋ ਮਿਹਨਤ ਕਰਨੀ ਪੈਣੀ ਹੈ, ਪਰ ਮੂਲ ਇਹ ਹੈ ਕਿ ਤੁਸੀਂ ਸਰਕਾਰੀ ਕਾਲਜਸ ਦੇ ਵਿੱਚ ਜਾਣਾ ਹੈ। ਅਗਰ ਕੈਨੇਡਾ 'ਚ ਜਾਣਾ ਹੈ, ਸਰਕਾਰੀ ਕਾਲਜ 'ਚ ਜਾਣ ਦਾ ਮਤਲਬ ਹੈ ਕਿ ਤੁਹਾਡੇ ਪੈਸੇ ਦੀ ਬਰਬਾਦੀ ਨਹੀਂ ਹੈ। ਫਿਰ ਤੁਸੀਂ ਪੜ੍ਹਨਾ ਹੈ ਤੇ ਤੁਹਾਨੂੰ ਉੱਥੇ ਕੰਮ ਮਿਲ ਜਾਣਾ ਹੈ। Thank you so much, Bhatia ji.
Thank you so much.